ਕਬੀਰ ਨਾ ਮੋਹਿ ਛਾਨ ਨਾ ਛਾਪਰੀ, ਨਾ ਮੋਹਿ ਘਰ ਨਹੀਂ ਗਾਓ। ਮਤ ਹਰ ਪੁੱਛੇ ਕੌਣ ਹੈ, ਮੇਰੇ ਜਾਤ ਨਾ ਨੋ।
ਕਹਿੰਦੇ ਨਾ ਮੇਰੀ ਕੋਈ ਛੰਨ ਹੈ ਹੁਣ, ਨਾ ਛਾਨ ਛੰਨ ਝੁੱਗੀ, ਨਾ ਛਾਪਰੀ, ਨਾ ਕੋਈ ਛੱਪਰ ਹੈ,
ਨਾ ਮੋਹਿ ਘਰ ਨਹੀਂ ਗਾਓ,
ਨਾ ਮੇਰਾ ਕੋਈ ਘਰ ਹੈ, ਨਾ ਮੇਰਾ ਕੋਈ ਪਿੰਡ ਹੈ, ਮੇਰਾ ਕੁਝ ਵੀ ਨਹੀਂ ਇੱਥੇ ਸੰਸਾਰ 'ਚ, ਮੇਰਾ ਕੁਝ ਨਹੀਂ ਹੈ। ਮੇਰਾ ਇੱਕ ਸਰੀਰ ਸੀ, ਸਰੀਰ ਵਾਸਤੇ ਛੱਪਰੀ ਸੀ, ਜਾਂ ਸਰੀਰ ਹੈ ਮੇਰਾ ਨਹੀਂ, ਮੈਨੂੰ ਲੋੜ ਨਹੀਂ ਤਾਂ ਫਿਰ ਛੱਪਰੀ ਦੀ ਵੀ ਲੋੜ ਨਹੀਂ। ਜੇ ਸਰੀਰ ਦੀ ਲੋੜ ਨਹੀਂ ਤਾਂ ਛੰਨ ਦੀ, ਛੰਨ ਦੀ ਤਾਂ ਸਰੀਰ ਨੂੰ ਲੋੜ ਸੀ, ਘਰ ਦੀ ਸਰੀਰ ਨੂੰ ਲੋੜ ਸੀ, ਗਾਉਂ ਦੀ ਸਰੀਰ ਕਰਕੇ ਪਛਾਣ ਸੀ। ਜਦ ਆਇਆ ਸੀ, ਜਦ ਕਿਹੜੇ ਗਾਉਂ ਦਾ ਆਇਆ ਸੀ, ਆਇਆ ਕਿੱਥੋਂ ਸੀ? ਜਦ ਜੰਮਿਆ ਸੀ ਉਦੋਂ ਪਹਿਲਾਂ ਕਿਹੜੇ ਪਿੰਡ ਸੀ ਤੇਰਾ, ਛੱਪਰੀ ਕਿਹੜੀ ਸੀ? ਉਹ ਤੋਂ ਪਿਛਲੇ ਜਨਮ ਦੀ ਕਿਹੜੀ ਛੱਪਰੀ ਸੀ, ਉਦੋਂ ਪਿਛਲੇ ਜਨਮ ਦੀ ਕਿਹੜੀ ਛੱਪਰੀ ਸੀ, ਕਿਹੜਾ ਗਾਉਂ ਸੀ? ਇਹਦਾ ਕੋਈ ਗਾਉਂ ਨਹੀਂ ਹੈ, ਐਵੇਂ ਮਿਥੇ ਹੋਏ ਗਾਉਂ ਨੇ ਮੂਰਖਾਂ ਦੇ। ਜੇ ਨਾ ਮਿਥੀਏ ਤਾਂ ਪਤਾ ਵੀ ਨਹੀਂ ਲੱਗਦਾ। ਬੋਲੀਏ ਕਿਉਂ, ਇੱਕ ਦੂਜੇ ਨਾਲ ਗੱਲ ਕਰੀਏ। ਇਹ ਲੋੜ ਹੈ ਸੰਸਾਰੀ ਵੀ ਭਾਈ ਪੁੱਛਣ ਦੀ, ਰਿਕਾਰਡ ਰੱਖਣ ਦੀ ਗਵਰਨਮੈਂਟ ਦੀ ਵੀ ਲੋੜ ਹੈ, ਕੌਣ ਆਦਮੀ ਕਿੱਥੇ ਦਾ। ਨਾ ਹੋਏ ਛਾਨ ਨਾ ਛਾਪਰੀ, ਨਾ ਹੋਏ ਘਰ ਨਹੀਂ ਗਾਉਂ, ਨਾ ਕੋਈ ਪਿੰਡ ਨਾ ਕੋਈ ਘਰ।
ਘਰ ਨਹੀਂ ਗਾਓ,
ਹਾਂ,
ਮਤ ਹਰ ਪੁੱਛੇ ਕੌਣ ਹੈ, ਮੇਰੇ ਜਾਤ ਨਾ ਨੋ।
ਤੇ ਮੈਨੂੰ ਜਦ ਮੈਂ ਜਾਊਂਗਾ ਤੇ ਹਰ ਨੂੰ ਇਸ ਕਰਕੇ ਮੈਨੂੰ ਨਹੀਂ ਪੁੱਛਣਾ ਚਾਹੀਦਾ ਜਾਂ ਮੇਰਾ ਕੋਈ ਜਾਤ ਨੂੰ ਵੀ ਕਿੱਥੇ ਦਾ, ਕਿੱਥੋਂ ਆਇਆ ਤੂੰ, ਐਸੇ ਕੁਐਸਚਨ, ਐਸੇ ਸਵਾਲ ਹਰ ਨੂੰ ਮੇਰੇ ਤੇ ਨਹੀਂ ਕਰਨੇ ਚਾਹੀਦੇ, ਜਾਂ ਮੇਰਾ ਹੈ ਉਹ ਨਹੀਂ। ਮਾਤਾ ਪੁੱਛੇ ਨਹੀਂ ਪੁੱਛਣਾ ਚਾਹੀਦਾ ਹਰ ਨੂੰ, ਪਹਿਲਾਂ ਹੀ ਜਵਾਬ ਦੇ ਦਿੱਤਾ।
ਕੌਣ ਹੈ,
ਇਸ ਕਰਕੇ ਇਹ ਸਵਾਲ ਮੇਰੇ ਤੇ ਨਹੀਂ ਹੋਣੇ ਚਾਹੀਦੇ। ਭਾਈ ਤੂੰ ਕਿੱਥੋਂ ਆਇਆ, ਜਿਵੇਂ ਕ੍ਰਿਸ਼ਨ ਕਹਿੰਦਾ ਕੌਣ ਕ੍ਰਿਸ਼ਨ, ਉਹਦਾ ਜਵਾਬ ਦੇ ਰਿਹਾ। ਜਾਂ ਕਿ ਆਖੇ ਸੱਚਖੰਡ, ਕਹਿੰਦਾ ਮੈਂ ਕ੍ਰਿਸ਼ਨ, ਅਖੇ ਤੂੰ ਮੈਂ, ਅਖੇ ਤੂੰ ਕੌਣ? ਕ੍ਰਿਸ਼ਨ। ਕੌਣ ਕ੍ਰਿਸ਼ਨ? ਭਾਰਤ ਖੰਡ ਯਾਦਵ ਵੰਸ਼ੀ ਕ੍ਰਿਸ਼ਨ, ਐਡਰੈਸ ਦਿੱਤਾ ਨਾ, ਉਹ ਡਿਨਾਈ ਕਰ ਗਿਆ। ਨਹੀਂ ਗਿਆ ਸੱਚਖੰਡ ਕੋਈ ਕ੍ਰਿਸ਼ਨ, ਨਹੀਂ ਪੁੱਛਦੇ ਉੱਥੇ ਅਜਿਹੀਆਂ ਗੱਲਾਂ। ਕੁਝ ਕਹਿ ਰਿਹਾ ਕਬੀਰ ਬਹੁਤ ਉਲਟੀ ਸਿੱਧੀ ਭਾਸ਼ਾ 'ਚ। ਹੁਣ ਜਿਹਨੂੰ ਪਿੱਛੇ ਗਰਾਊਂਡ ਦਾ ਨਹੀਂ ਪਤਾ ਕਿੱਥੇ ਮਾਰ ਰਿਹਾ ਹੈ, ਨਿਸ਼ਾਨਾ ਕਿੱਥੇ ਹੈ, ਇਹਦਾ ਨਿਸ਼ਾਨੇ ਕਿਤੇ ਹੋਰ ਨੇ, ਨਿਗਾਹ ਕਿਤੇ ਹੋਰ ਹੈ। ਕਹੀਂ ਪੇ ਨਿਗਾਹ ਹੈ, ਕਹੀਂ ਪੇ ਨਿਸ਼ਾਨੇ ਚੱਲਦੇ ਨੇ, ਹੁਣ ਕੌਣ ਪਛਾਣੇ ਨਿਗਾਹ ਕਿੱਥੇ ਹੈ। ਛਾਂ ਛਪਰੀ ਦੀ ਗੱਲ ਕੁਝ ਹੋਰ ਕਰ ਰਿਹਾ।
ਉਹ ਨਿਸ਼ਾਨਾ ਪਿੱਛੇ ਹਿੱਟ ਕਰ ਰਿਹਾ ਜੋ ਕਥਾਵਾਂ ਚੱਲਦੀਆਂ ਨੇ ਉਹਨਾਂ ਤੇ, ਜੋ ਜਾ ਕੇ ਕ੍ਰਿਸ਼ਨ ਨਾਲ ਜੋੜਦਾ ਵੀ ਸੱਚਖੰਡ ਗਿਆ, ਇਹ ਜਾ ਕੇ ਜਿਉਂਦਾ ਆਇਆ ਹੈ, ਜਿਉਂਦਾ ਹੀ ਚਲੇ ਗਏ। Nanak ਨਾਲ ਵੀ ਜੋੜਦੀ ਸੱਚਖੰਡ ਜਾਣ ਦੀ ਗੱਲ, ਇਹ ਸਾਡੇ ਤਾਂ ਲਿਖਿਆ ਹੈ। ਹਾਂਜੀ।